ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੇ ਲੋਕਾਂ ਨੂੰ ਇਹ ਪਤਾ ਨਹੀਂ ਹੋਣਾ ਕਿ ਇਹ ਜਿਹੜੀ ਮੈਂ ਤਸਵੀਰ ਨਾਲ ਲਾਈ ਹੋਈ ਹੈ, ਇਹ ਕਿਹਦੀ ਆ। ਇਹ ਸਾਡੇ ਕੌਮ ਦੇ ਯੋਧੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੀ ਤਸਵੀਰ ਹੈ। ਅਤੇ ਦੋਸਤੋ, ਇਹ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਹੀਦ ਹੋਏ ਸੀ। ਸ਼ਹੀਦ ਵੀ ਕੀ ਹੋਏ ਸੀ ਕਿ ਸਾਡੀ ਇਹ ਜ਼ਾਲਮ ਸਰਕਾਰ ਨੇ, ਇਹ ਦੁਸ਼ਟ ਲੋਕਾਂ ਨੇ ਸਾਡੇ ਇਸ ਯੋਧੇ ਨੂੰ, ਇਸ ਜਥੇਦਾਰ ਸਾਹਿਬ ਨੂੰ ਗੋਲੀਆਂ ਮਾਰ ਕੇ ਇੱਕ ਜਨਵਰੀ ਨਵੇਂ ਸਾਲ ਵਾਲੇ ਦਿਨ ਸ਼ਹੀਦ ਕੀਤਾ ਸੀ। ਅਤੇ ਜਿਹੜੇ ਲੋਕ ਅਸੀਂ ਅੱਜ ਨਵੇਂ ਸਾਲ ਦੀਆਂ ਖੁਸ਼ੀਆਂ ਮਨਾ ਰਹੇ ਹਾਂ ਅਤੇ ਇੱਕ ਦੂਜੇ ਨੂੰ ਵਧਾਈਆਂ ਦੇ ਮੈਸੇਜ ਦੇ ਰਹੇ ਹਾਂ, ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅੱਜ ਦੇ ਦਿਨ ਇਸ ਬੋਲੀਆਂ ਸਰਕਾਰਾਂ ਨੇ ਸਾਡੇ ਇਸ ਜਥੇਦਾਰ ਸਾਹਿਬ ਨੂੰ ਹਕੂਮਤ ਨੇ ਸ਼ਹੀਦ ਕੀਤਾ ਸੀ, ਗੋਲੀਆਂ ਮਾਰ ਕੇ ਅੱਤਿਆਚਾਰ ਕੀਤਾ ਸੀ। ਸੋ ਇਹ ਜੋ ਨਵਾਂ ਸਾਲ ਹੈ, ਇਹ ਅੰਗਰੇਜ਼ਾਂ ਦੀ ਦੇਣ ਹੈ ਸਾਡੇ ਵਾਸਤੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਾਂ ਨੇ ਸਾਨੂੰ ਇੱਕ ਚੇਤ ਦੇਸੀ ਮਹੀਨੇ ਦਾ ਨਵਾਂ ਸਾਲ ਦਿੱਤਾ। ਅਸੀਂ ਉਸ ਦਿਨ ਵਧਾਈਆਂ ਦਿੰਦੇ ਹਾਂ। ਅਸੀਂ ਉਸ ਦਿਨ ਨੂੰ, ਉਸ ਨਵੇਂ ਸਾਲ ਨੂੰ ਆਪਣਾ ਨਵਾਂ ਸਾਲ ਮੰਨਦੇ ਹਾਂ, ਕਿਉਂਕਿ ਉਸ ਦਿਨ ਸਾਡੇ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਸੋ ਤੁਸੀਂ ਬੇਸ਼ੱਕ ਕਿਸੇ ਨੂੰ ਵਧਾਈਆਂ ਦਿਓਗੇ, ਪਰ ਜ਼ਰੂਰ ਇਸ ਯੋਧੇ ਦੀ ਕੁਰਬਾਨੀ ਨੂੰ ਯਾਦ ਕਰਿਓ, ਸਿਰਫ ਇਹਨਾਂ ਦੀ ਸ਼ਹੀਦੀ ਨੂੰ ਯਾਦ ਕਰਿਓ, ਇਹਨਾਂ ਦੇ ਸ਼ਹੀਦੀ ਦਿਨ ਨੂੰ ਜ਼ਰੂਰ ਅੱਜ ਯਾਦ ਕਰਿਓ। ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਜ਼ਾਲਮ ਕਾਂਗਰਸ ਸਰਕਾਰ ਨੇ ਇਸ ਸਾਡੇ ਯੋਧੇ ਨੂੰ, ਇਸ ਜਥੇਦਾਰ ਸਾਹਿਬ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਸ਼ਹੀਦ ਕੀਤਾ ਸੀਗਾ। ਸੋ ਜਿੱਥੇ ਤੁਸੀਂ ਨਵਾਂ ਸਾਲ ਮਨਾ ਰਹੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ, ਸੱਜਣਾਂ ਨੂੰ ਖੁਸ਼ੀਆਂ ਦੇ ਗਿਫਟ ਦੇ ਰਹੇ ਹੋ, ਉਹਨਾਂ ਨੂੰ ਵਧਾਈਆਂ ਦੇ ਰਹੇ ਹੋ, ਉੱਥੇ ਇਹ ਵੀ ਯਾਦ ਰੱਖਿਓ ਕਿ ਸਾਡੇ ਪੁਰਖੇ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਸ਼ਹੀਦ ਕੀਤੇ ਗਏ ਸੀਗੇ, ਸਾਡੇ ਜਥੇਦਾਰ ਸਾਹਿਬ ਵੀ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਕੀਤੇ ਗਏ ਸੀਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤਾਂ ਕਿ ਸਾਰੇ ਵੀਰਾਂ ਤੱਕ ਪਹੁੰਚ ਜਾਵੇ ਅਤੇ ਉਹ ਜ਼ਰੂਰ ਇਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ। ਸੋ ਆਪਣੇ ਪੇਜ Paramjit Chand Baja ਅਤੇ YouTube channel Paramjit Chand Baja ਨੂੰ ਵੀ ਸ਼ੇਅਰ ਕਰਦਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।